ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਅੱਜ ਫੇਰ ਤੋਂ ਆਪਾਂ ਐਤਵਾਰ ਆ ਗਾਇਸ, ਅੱਜ ਤੇ ਕੰਧ ਸਾਹਿਬ ਜਾਣਾ ਹੈ ਪਰ ਨਹੀਂ ਜਾਇਆ ਗਿਆ ਕਿਉਂਕਿ ਆਪਣੇ ਬੰਦੇ ਨਹੀਂ ਰੈਡੀ ਹੁੰਦੇ। ਤੇ ਗਾਇਸ, ਅੱਜ ਬੰਨਾਂਗੇ ਗਾਇਸ ਕੋਈ ਪੱਗ ਨਵੀਂ ਤਰੀਕੇ ਦੀ, ਇੱਕ ਲੜ ਦੇ ਦੋ ਲੜ ਕੋਸ਼ਿਸ਼ ਕਰਾਂਗੇ ਅੱਜ ਬੰਨਣ ਦੀ, ਜੇ ਨਹੀਂ ਬੰਨੀ ਗਈ ਠੀਕ ਹੈ। ਆ ਯਾਰ, ਆ ਉਹ ਵੰਜਿਆ ਲਿਆਂਦਾ, ਪਤਾ ਨਹੀਂ ਕੀ ਹੈ, मुझे तो समझ नहीं लग रही गाइस इसकी। ਗਾਇਸ, ਮੈਂ ਪਰਨਾ ਬੰਨ੍ਹ ਲਿਆ ਤੇ ਪਰਨਾ ਪੁਰਨਾ ਬੰਨ੍ਹ ਕੇ ਹੁਣ ਆਪਾਂ ਚੱਲੇ ਗਾਇਸ ਕੰਧ ਸਾਹਿਬ। ਤੇ Aniket ਭਾਜੀ ਆਂਹਦੇ ਮੇਰੇ ਪੱਗ ਬੰਨ੍ਹ ਕੇ ਦਿਓ, ਤੇ ਅੱਜ Aniket ਭਾਈ ਦੇ ਫੇਰ ਤੋਂ ਪੱਗ ਬੰਨ੍ਹ ਕੇ ਦੇਣ ਲੱਗਾ ਮੈਂ। ਤੀਜੀ, ਚੌਥੀ, ਤੀਜੀ ਯਾਰ।
ਚੌਥੀ ਹੈ ਜੀ। ਹਾਂਜੀ, ਹਾਂਜੀ।
ਤੇ ਹੁਣ ਗਾਇਸ ਬੰਨ੍ਹਦੇ ਪੱਗ ਤੇ। ਉਹ ਇੰਨਾ ਵੀ ਨਹੀਂ ਘੁੱਟਣਾ ਭਰਾ, ਬੰਦਾ ਨਹੀਂ ਮਾਰਨਾ।
ਨਹੀਂ ਵੀਰ, ਘੁੱਟ ਦੋ, ਹਲੇ ਢਿੱਲਾ ਹੈ ਇਹਨੂੰ।
ਠੀਕ ਆ, ਠੀਕ ਆ।
ਇਹਦੇ ਜ਼ੋਰ ਨਹੀਂ ਹੈਗਾ।
ਦੋ ਉਂਗਲਾਂ, ਹਾਂ ਠੀਕ ਆ। ਤੇ ਬਸ ਠੀਕ ਆ, ਹੁਣ ਮੈਂ ਗਾਇਸ ਬੰਨ੍ਹਦਾ ਪੱਗ।
ਓਏ, ਪਿੱਛੋਂ ਵੀ ਤੇਰੇ। ਇੱਥੋਂ, ਇੱਥੋਂ ਪੰਡ।
ਮੈਂ ਆਵੇ ਗੱਲ।
ਹਾਂ।
ਆਹੋ, ਆਵੇ।
ਔਰ ਰਹਿਣ ਦੇ ਵੀਰ, ਤੈਨੂੰ ਮੈਂ ਆਖਣ ਤੇ ਲਪੇਟੇ ਵੱਜੇ ਆ।
ਆਹੋ।
ਸੋਹਣੇ ਹੁੰਦੇ ਵੀ ਲਪੇਟੇ।
ਚਲੋ ਇੱਕ ਵਾਰੀ ਮੇਰੀ ਸ਼ਕਲ ਯਾਰ, ਫਿਰ ਬੰਦ ਕਰ।
ਵੀਰ, ਹੁਣ ਬੰਦ ਹੋ ਜਾਣਾ।
ਭਾਈ ਨਹੀਂ, ਅੱਜ ਕਹਿਰ ਦੀ ਗੱਲ।
ਗਾਇਸ, Aniket ਭਾਈ ਦੇ ਬੰਨ੍ਹ ਦਿੱਤੀ ਆ ਪੱਗ ਜਿਸ ਤਰ੍ਹਾਂ ਦੀ ਵੱਜੀ ਆ। ਆਪਾਂ ਬੰਨੇ।
ਆ ਚੈੱਕ ਕਰਿਓ, ਇੱਕ, ਦੋ, ਤਿੰਨ।
ਗਾਇਸ, ਆਪਾਂ ਮਾਰਦੇ ਨੇ ਲਪੇਟੇ ਤੇ ਹੁਣ ਗਾਇਸ ਚੱਲੇ ਆ ਆਪਾਂ ਸਿੱਧਾ ਕੰਧ ਸਾਹਿਬ। ਤੁਹਾਨੂੰ ਮਿਲਦੇ ਗਾਇਸ ਹੁਣ ਬਾਅਦ ਵਿੱਚ। ਚੈੱਕ ਕਰੋ।
ਸਟੋਰੀ ਪਾਈ।
ਹਾਏ, ਪੱਗ ਤੇ ਤੇਰੀ ਆ। ਗਾਇਸ ਹੁਣ ਆਪਾਂ
ਚੈੱਕ ਕਰੋ, ਸਾਈਡ ਹੋ, ਸਾਈਡ ਹੋ।
ਗਾਇਸ, ਹੁਣ ਆਪਾਂ ਚੱਲੇ ਕੰਧ ਸਾਹਿਬ ਤੇ ਮੁੰਡੇ ਦੇ ਬੰਨ੍ਹ ਕੇ ਦਿੱਤੀ ਆ ਪੱਗ। ਚੱਲ ਚੱਲ ਚੱਲੀਏ।
ਕਿੱਦਾਂ?
ਕੀ ਹਾਲ ਚਾਲ ਦੋਸਤੋ? ਚੱਲ ਬਹਿ ਚੱਲੀਏ। ਚਲੋ। ਗਾਇਸ, ਹੁਣ ਆਪਾਂ ਜੋੜਾ ਸਾਹਿਬ ਚ ਜੋੜੇ ਲਾਹ ਤੇ ਆ, ਦਿਨ ਦੇ 12 ਵੱਜ ਗਏ ਹੈ।
90% ਦਾ ਮੈਸੇਜ ਆ ਗਿਆ।
ਚਲੀਏ ਗਾਇਸ, ਹੁਣ ਆਪਾਂ ਗੁਰਦੁਆਰਾ ਕੰਧ ਸਾਹਿਬ। ਕੰਧ ਸਾਹਿਬ ਆ ਗਏ, ਸੇਵਾਦਾਰ ਸੇਵਾ ਕਰ ਰਹੇ ਨੇ। ਚੈੱਕ ਕਰੋ ਗਾਇਸ, ਇੱਥੇ ਅਜੇ ਵੀ ਗੁੱਡੀਆਂ ਚੜ੍ਹਦੀਆਂ, ਵੇਖ ਲਓ।
ਵੇਖ ਲਾ, ਉਦਾਂ ਆਉਣਾ ਨਹੀਂ, ਬਾਬੇ ਨੇ ਸੇਵਾ ਲੈਣੀ ਆ ਤੇ।
ਹਾਂ ਹਾਂ, ਤੇ ਉਹ ਇਹਨੂੰ ਕਿਉਂ ਕੱਢਣਾ ਜਿਹੜੀ ਉੱਥੇ, ਉਹਨੂੰ ਇੱਧਰ ਰਹਿਣ ਦੇ।
ਮੁੜ ਜ਼ੋਰ ਕਿੱਥੇ ਗਿਆ ਤੇਰਾ? ਰੁਕ ਜਾ ਫਿਰ, ਮੈਂ ਆ ਗਿਆ ਜੀ, 10 ਮਿੰਟ ਤੱਕ ਆ ਗਿਆ ਮੈਂ।
ਹਾਂ। ਓ ਵਾਓ ਗਾਇਸ, ਇੱਥੇ ਨਵਾਂ ਪੱਥਰ ਲੱਗ ਗਿਆ ਲੰਗਰ ਹਾਲ ਤੇ ਪੌੜੀਆਂ ਤੇ। ਗਾਇਸ, ਚੱਲਦੇ ਆਂ ਲੰਗਰ ਹਾਲ ਚ, ਜੇ ਲੰਗਰ ਬਣਿਆ ਤਾਂ ਲੰਗਰ ਛਕਦੇ, ਫਿਰ ਚੱਲਦੇ ਗਾਇਸ ਘਰੇ। ਗਾਇਸ, ਹੁਣ ਆਪਾਂ ਲੰਗਰ ਛਕ ਲਿਆ ਤੇ ਲੰਗਰ ਲੰਗਰ ਛਕ ਕੇ ਤੇ ਗਾਇਸ ਹੁਣ ਆਪਾਂ ਚੱਲੇ ਘਰੇ। ਚਲੀਏ ਗਾਇਸ ਹੁਣ ਆਪਾਂ ਘਰੇ। ਆਹ ਵੇਖੋ, ਆਹ ਵਿਚਾਰਾ ਵੀਰ ਭਰਾ ਨੂੰ ਕਿਸੇ ਵੀਰ ਦਾ ਫੋਨ ਆਇਆ ਕਿ ਆ ਜਾ, ਤੈਨੂੰ ਵਿਆਹ ਵਿਖਾਈਏ। ਇਹ ਵੀਰ ਭਰਾ ਉਸੇ ਵੇਲੇ ਤਿਆਰ ਹੋ ਗਿਆ। ਕੀ ਨਾਂ ਆ ਪੈਲਸ ਦਾ?
ਕਰਤਾਰ ਵਿਲਾ।
ਤੇ ਉਹ ਕਿੱਥੇ ਹੁਣ?
ਲਾਗੇ ਲਾਗੇ।
ਗਾਇਸ ਚੈੱਕ ਕਰੋ, ਨਿਸ਼ਾਨ ਸਾਹਿਬ ਚੇਂਜ ਹੋ ਲੱਗਦਾ। ਚਲੀਏ ਗਾਇਸ ਘਰੇ। ਚੱਲ ਚੱਲ, ਰੁਕ ਜਾ ਬਸ 2 ਮਿੰਟ। ਆ ਵੇਖੋ ਗਾਇਸ, ਮੈਂ ਜੋੜੇ ਲੈ ਲਏ, ਜੋੜੇ ਲੈ ਕੇ ਚੱਲੇ ਗਾਇਸ।
ਪਿੱਛੇ ਰਸ਼ ਪੈ ਗਿਆ।
ਚੱਲ। ਗਾਇਸ Aniket ਤੇ ਭਾਈ ਅਸੀਂ ਸਾਰੇ ਜਣੇ ਆ ਚੁੱਕੇ ਘਰ, ਘਰ ਆ ਗਏ। Aniket ਭਾਈ ਨੇ ਹੁਣ ਜਾਣਾ ਵਿਆਹ ਤੇ। Aniket ਆਂਦਾ ਮੈਨੂੰ ਸ਼ਰਟ ਦਿਓ। ਕੋਈ ਗੱਲ ਨਹੀਂ, ਸ਼ਰਟ ਦਈਏ ਇਹਨੂੰ ਗਾਇਸ ਕੋਈ। ਗਾਇਸ Aniket ਭਾਈ ਨੇ ਸ਼ਰਟ ਪੂਰੀ ਪੂਰੀ ਫਿੱਟ ਆ ਚੁੱਕੀ ਹੈ। Aniket ਭਾਈ।
ਬਹੁਤ ਸੋਹਣੀ ਭਾਈ, ਇਹ ਸਕੂਲ ਦੀ ਸ਼ਰਟ ਇਹਨਾਂ ਦੀ, ਪਰ ਆਪਾਂ ਇਦਾਂ ਜਿਵੇਂ ਵਿਆਹ ਵਾਲੀ ਖਰੀਦਦੇ ਆ। ਬਹੁਤ ਸੋਹਣੀ ਪਾਈ ਹੈ, ਵੇਖੋ ਪਿੱਛੋਂ ਵੇਖੋ, ਅੱਗੋਂ ਵੇਖੋ, ਪੂਰੀ ਫਿੱਟ ਆਈ ਹੈ। ਪਰ ਬਟਨ ਹੀ ਬੜੇ ਕੱਸ ਗਏ।
ਹੁਣ ਤੂੰ ਕੱਲ ਤੋਂ ਮੇਰੇ ਵੱਲ ਨਹੀਂ ਆ ਜਾਣਾ ਭੁੱਲ, ਸਾਰੀਆਂ ਦੇ ਦੇ ਮੈਨੂੰ।
ਨਹੀਂ ਵੀਰੇ, ਇੰਨੇ ਵੀ ਨਹੀਂ ਆਪਾਂ ਮਾੜੇ ਬੰਦੇ।
ਠੀਕ ਹੈ।
ਆ ਵੇ ਇਦਾਂ ਹੋਣੀ ਪੂਰੀ ਫਿੱਟ ਹੀ।
ਹਾਂ ਠੀਕ ਹੈ।
ਓਕੇ ਗਾਇਸ,
ਜਾ ਸਕਦੇ ਭਾਈ। ਗਾਇਸ Aniket ਹੁਣ ਚੱਲ ਚੁੱਕਾ ਘਰੇ ਆਪਣੇ ਤੇ ਉਹਨੂੰ ਮੈਂ ਸ਼ਰਟ ਦੇ ਦਿੱਤੀ, ਹੁਣ ਉਹ ਚਲ ਗਿਆ ਆਪਣੇ ਘਰੇ, ਉਹ ਵੇਖੂਗਾ ਵਿਆਹ ਜਾ ਕੇ। ਤੇ ਹੁਣ ਮੈਂ ਗਾਇਸ ਰੈਸਟ ਕਰਦਾ ਤੇ ਤੁਹਾਨੂੰ ਮਿਲਦਾ ਗਾਇਸ ਬਾਅਦ ਵਿੱਚੋਂ। Bye guys. Guys ਆ ਚੈੱਕ ਕਰੋ, ਅਸੀਂ ਸਾਰੇ ਜਣੇ ਇੱਥੇ ਬਾਹਰ ਖਲੋਤੇ ਆ, ਪਰਮਵੀਰ ਸਿੰਘ ਵੀ ਆ ਚੁੱਕੇ ਨੇ। ਤੇ ਹੁਣ ਗਾਇਸ ਆਂਦਾ ਫੇਰ ਖਾਣ ਚੱਲੀਏ, ਹੁਣ ਆਪਾਂ ਚਲੇ ਗਾਇਸ ਖਾਣ। ਹਾਂਜੀ ਦੋਸਤੋ, ਹੁਣ ਮੈਂ ਘਰ ਆ ਕੇ ਤੇ ਚੰਗੀ ਤਰ੍ਹਾਂ ਵਿਹਲਾ ਹੋ ਚੁੱਕਾ। ਤੇ Aniket ਨਾਲ ਗਾਇਸ ਮੈਂ ਖਾਧਾ ਪੀਤਾ ਤਾਂ ਕੁਝ ਨਹੀਂ, ਕਿਉਂਕਿ ਨੂਰ ਨੂੰ ਆਖਿਆ ਸੀ ਅਸੀਂ ਵਾਅਦਾ ਕੀਤਾ ਸੀ ਅਸੀਂ ਬਾਅਦ ਚ ਖਾਵਾਂਗੇ ਤੇਰੇ ਨਾਲ ਇਕੱਠੇ, ਇਸ ਕਰਕੇ ਗਾਇਸ ਅਸੀਂ ਫਿਰ ਖਾਧਾ ਕੁਝ ਨਹੀਂ। ਤੇ ਸ਼ਾਮਾਂ ਪੈ ਗਈਆਂ ਨੇ, ਚੈੱਕ ਕਰੋ ਗਾਇਸ, ਸ਼ਾਮਾਂ ਪੈ ਗਈਆਂ ਨੇ। ਹੁਣ ਚੱਲਦੇ ਗਾਇਸ ਥੱਲੇ।
ਐਂਡ ਨਾਲ ਸਾਰਾ ਦਿੱਤਾ ਹੀ।
ਗਾਇਸ ਹੁਣ ਆਪਾਂ ਆ ਚੁੱਕੇ ਘਰ ਤੋਂ ਬਾਹਰ, ਘਰ ਤੋਂ ਬਾਹਰ ਆ ਗਏ ਹਰਮਨ ਭਾਈ ਤੇ ਆ ਨੂਰ ਭਾਈ ਦੋਵੇਂ ਮਿਲ ਚੁੱਕੇ ਨੇ। ਹੁਣ ਇਸ ਕੁਝ ਨਾ ਕੁਝ ਕਰਦੇ ਆ, ਨਹੀਂ ਤੇ ਗੁਰਦੁਆਰੇ ਚੱਲਦੇ ਆ। ਕੀ ਲੱਗ ਗਈ ਗਾਇਸ? ਹੁਣ ਮੈਂ ਆ ਚੁੱਕਾ ਗੁਰਦੁਆਰੇ ਸੁੱਖਾ ਸਿੰਘ ਨੂੰ ਕੱਲਾ ਜਗਦੀਪ। ਹਾਂਜੀ ਆ ਗਏ, ਆ ਗਏ ਪਿਆਰਿਓ। ਚਲੀਏ ਗਾਇਸ ਗੁਰਦੁਆਰੇ। ਗਾਇਸ ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ ਸੁੱਖ ਆਸਣ ਕਰਾ ਕੇ, ਹੁਣ ਪਾਉਣ ਲੱਗੇ ਗਾਇਸ ਬੂਟ ਬਾਟ। ਚਲੀਏ ਗਾਇਸ ਫਿਰ ਘਰੇ। ਇੰਨੀ ਠੰਡ ਹੋ ਗਈ ਗਾਇਸ ਅੱਜ ਫਿਰ ਤਾਂ। ਕੀ ਡੀਜੇ।